ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ, ਮੇਰੇ ਚੈਨਲ ਦੇ ਨਾਲ ਜਿੰਨੇ ਵੀ ਮੇਰੇ ਭੈਣ ਭਰਾ ਜੁੜੇ ਆ। ਤੇ ਅੱਜ ਆਪਾਂ ਚੱਲੇ ਆ ਜੀ ਆਪਣਾ ਛੋਟਾ ਵੀਰ, ਆਪਣੀ ਚੋਹਲਾ ਸਾਹਿਬ ਟੀਮ ਦਾ ਪਲੇਅਰ ਜੱਸਾ ਵਜੀਦ ਭੁੱਲਰ, ਉਹਦੇ ਆ ਪਿੰਡ ਮੈਚ। ਤੇ ਅੱਜ ਆਪਣੀ ਟੀਮ ਉੱਥੇ ਖੇਡ ਰਹੀ ਆ ਕਾਫੀ ਦਿਨਾਂ ਬਾਅਦ ਚੋਹਲਾ ਸਾਹਿਬ ਦੀ। ਤੇ ਆਪਾਂ ਸਾਰੇ ਚੱਲੇ ਆ ਅੱਜ, ਤੇ ਸੁਖਮਨ ਚੱਲਿਆ ਨਾਲ, ਤੇ ਮੈਂ ਤੇ ਡੈਡੀ ਸੁਖਮਨ ਨਾਲ ਬਾਜੂ ਤੇ ਤੋਦਾ ਇੱਥੋਂ ਚੋਲਿਓ ਹੀ ਲੱਗੇ ਆ ਤੁਰਨ। ਤੇ ਬਾਕੀ ਮੇਰੇ ਵੀ ਜਿਹੜੇ ਆਪਾਂ ਨੂੰ ਪਿਆਰ ਕਰਦੇ ਆ, ਸਾਰਿਆਂ ਨੂੰ ਆਪਾਂ ਦੱਸਣਾ ਚਾਹੁੰਦੇ ਆ ਵੀ ਆਪਾਂ ਫਰਵਰੀ ਦੇ ਸਟਾਰਟਿੰਗ ਦੇ ਵਿੱਚ ਮੈਚ ਖੇਡਣੇ ਸ਼ੁਰੂ ਕਰ ਰਹੇ ਆ। ਤੇ ਉੱਦਾਂ ਵੀ ਕੋਈ ਫਰਵਰੀ ਦੇ ਵਿੱਚ ਜੇ ਕੋਈ ਸਾਈ ਹੋਵੇ, ਕਿਸੇ ਨੇ ਆਪਾਂ ਨੂੰ ਟੀਮ ਨੂੰ ਕਹਿਣਾ ਚਾਹੇ ਮੈਚ ਲਈ, ਤੇ ਉਹ ਕਹਿ ਸਕਦਾ ਵਾ। ਆਪਾਂ ਮਤਲਬ ਫਰਵਰੀ ਦੇ ਵਿੱਚ ਖੇਡਣਾ ਸਟਾਰਟ ਕਰ ਦੇਣਾ ਹੈ ਸ਼ੋਅ ਮੈਚਾਂ ਲਈ ਮਾਝੇ ਦੇ ਵਿੱਚ। ਤੇ ਆਪਾਂ ਲਗਾਤਾਰ ਬਾਰੇ ਮੈਚ ਖੇਡਾਂਗੇ ਫਰਵਰੀ, ਮਾਰਚ, ਅਪ੍ਰੈਲ ਤੱਕ ਜਿੰਨੇ ਵੀ ਆ। ਤੇ ਹਾਂਜੀ ਪੁੱਤ, ਕੀ ਆ ਸੀ? ਚੁੱਕ ਲਿਆ, ਚੁੱਕ ਲਿਆ। ਆ ਤੇਰਾ ਨੀਨੋ ਆਈ ਸੀ। ਚੱਲ ਪੈ ਜਾਓ, ਪੈ ਜਾਓ, ਲੰਮੇ ਪੈ ਜਾਓ। ਪਾਪਾ ਸੁਖਮਨ ਸੁੱਤਾ ਉੱਠਿਆ ਆ, ਤੇ ਨਾਲ ਲੈ ਕੇ ਚੱਲੇ ਆ ਸੁਖਮਨ ਨੂੰ ਵੀ ਅੱਜ। ਅਨੂ ਹੁਣੀ ਕਹਿੰਦੇ ਸੀ ਨਾਲ ਲੈ ਕੇ ਆਇਓ ਅੱਜ, ਫਿਰ ਸ਼ਾਮ ਨੂੰ ਬੈਠਣਾ ਵੀ ਆ, ਗੱਲਾਂ ਬਾਤਾਂ ਮਾਰਨੀਆਂ। ਤੇ ਮੈਂ ਇੱਥੇ ਜਾ ਕੇ ਵੀ ਆਪਾਂ ਕਰਦੇ ਆ ਗੱਲਾਂ ਬਾਤਾਂ। ਤੇ ਫਰਵਰੀ ਮਾਰਚ ਦੇ ਵਿੱਚ ਆਪਾਂ ਖੇਡਣੇ ਆ ਮੈਚ, ਜ਼ਰੂਰ ਸਾਰੇ ਧਿਆਨ ਰੱਖਿਓ ਤੇ ਸਾਈਆਂ ਦੇ ਲਈ ਕਰੋ ਕਨੈਕਟ, ਕਿਉਂਕਿ ਹੁਣ ਆਪਣੀ ਟੀਮ ਕੋਲ ਮੈਚ ਕੋਈ ਨਹੀਂ ਆ ਰਿਹਾ। ਤੇ ਵਾਹਿਗੁਰੂ ਚਲੋ ਕਿਰਪਾ ਨਾਲ ਸਹੀ ਹੋਏ ਆ, ਤੁਸੀਂ ਅਰਦਾਸ ਕਰਿਓ। ਕੀ ਹੋਇਆ ਸੀ? ਮੱਝ ਗੁਰਨਵਾਜ ਨੇ ਮੱਛਰ ਲੜਿਆ? ਅੱਛਾ, ਮਾਰਸ਼ਲ ਲੱਗਿਆ ਸੀ। ਚਲੋ ਉਤਰੋ, ਓਏ ਬਹਿ ਜਾਓ। ਆਪਾਂ ਬਸ ਤੁਰਨ ਲੱਗੇ ਹਾਂ ਹੁਣ, ਵੀਡੀਓ ਨਾਲ ਤੁਸੀਂ ਬਣੇ ਰਹੋ ਜੀ। ਇੱਕ ਖਬਰ ਹੋਰ।